ਸਾਰੇ ਭੈਣ ਭਰਾਵਾਂ ਨੂੰ ਜੈ masih ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਸਿੱਖਾਂਗੇ ਕਿ ਪ੍ਰਭੂ ਯਿਸੂ masih ਜੀ ਨੇ ਜੋ ਆਪਣੀ ਦੇਹ ਦੇ ਵਿੱਚੋਂ ਪਵਿੱਤਰ ਲਹੂ ਵਹਾਇਆ, ਉਹ ਇੱਕ ਇਨਸਾਨ ਦੇ ਜੀਵਨ ਦੇ ਵਿੱਚ ਕਿੱਦਾਂ ਕੰਮ ਕਰਦਾ ਹੈ। ਵੇਖੋ, ਸਭ ਤੋਂ ਪਹਿਲਾਂ ਵਚਨ ਦੇ ਵਿੱਚ ਲਿਖਿਆ, ਪ੍ਰਭੂ ਦੀ ਪਿੱਠ ਦੇ ਉੱਤੇ 39 ਕੋੜੇ ਮਾਰੇ ਗਏ। 39 ਕੋੜਿਆਂ ਦੇ ਦੁਆਰਾ ਜੋ ਪਿੱਠ ਦੇ ਵਿੱਚੋਂ ਲਹੂ ਵਗਿਆ, ਵੇਖੋ ਵਚਨ ਕਹਿੰਦਾ ਕਿ ਉਹਨਾਂ ਕੋੜਿਆਂ ਦੇ ਦੁਆਰਾ ਇੱਕ ਇਨਸਾਨ ਜਦੋਂ ਪ੍ਰਭੂ ਯਿਸੂ masih ਦੇ ਉੱਤੇ ਵਿਸ਼ਵਾਸ ਕਰਦਾ ਆ ਤੇ ਉਹਦੇ ਜੀਵਨ ਦੇ ਵਿੱਚ ਜੇ ਕੋਈ ਬਿਮਾਰੀ ਆ ਤੇ ਉਹ ਬਿਮਾਰੀ ਉਹਨਾਂ ਕੋੜਿਆਂ ਦੇ ਨਾਲ, ਉਸ ਪਵਿੱਤਰ ਲਹੂ ਦੇ ਨਾਲ ਚੰਗੀ ਹੋ ਜਾਂਦੀ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਮੇਰੇ ਕੋੜੇ ਖਾਣ ਦੇ ਨਾਲ ਚੰਗੇ ਕੀਤੇ ਗਏ ਜੇ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਦੂਸਰਾ ਲਹੂ ਪ੍ਰਭੂ ਨੇ ਜਦੋਂ ਸਿਰ ਦੇ ਉੱਤੇ ਕੰਡਿਆਂ ਦਾ ਤਾਜ ਪਾ ਕੇ ਜਿਹੜਾ ਵਹਾਇਆ ਆ, ਵੇਖੋ ਇਨਸਾਨ ਦੀ ਸੋਚ ਨੂੰ ਪਵਿੱਤਰ ਕਰਨ ਦੇ ਲਈ, ਜਿੰਨੀਆਂ ਵੀ ਇਨਸਾਨ ਦੇ ਅੰਦਰ ਸੋਚ ਵਿਚਾਰ ਗਲਤ ਚੱਲਦੇ ਨੇ, ਉਹਨਾਂ ਨੂੰ ਸ਼ੁੱਧ ਕਰਨ ਦੇ ਲਈ, ਉਹਨਾਂ ਨੂੰ ਸਾਫ਼ ਕਰਨ ਦੇ ਲਈ ਪ੍ਰਭੂ ਯਿਸੂ masih ਨੇ ਇਨਸਾਨ ਦੀ ਕਰਕੇ ਆਪਣੇ ਸਿਰ ਦੇ ਉੱਤੇ ਕੰਡਿਆਂ ਦਾ ਤਾਜ ਪਾ ਦਿਆ, ਤਾਂ ਕਿ ਹਰ ਇੱਕ ਉਹ ਇਨਸਾਨ ਜਿਹੜਾ ਪ੍ਰਭੂ ਤੇ ਵਿਸ਼ਵਾਸ ਕਰੇ, ਉਹ ਪਵਿੱਤਰ ਲਹੂ ਫਿਰ ਉਹਦੀ ਸੋਚ ਨੂੰ ਪਾਕ ਤੇ ਸਾਫ਼ ਕਰੇ। ਵੇਖੋ, ਤੀਸਰਾ ਲਹੂ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਦੇ ਹੱਥਾਂ ਦੇ ਵਿੱਚ ਕਿੱਲ ਠੋਕੇ ਗਏ। ਵੇਖੋ, ਹੱਥਾਂ ਦੇ ਵਿੱਚ ਪ੍ਰਭੂ ਨੇ ਇਸ ਕਰਕੇ ਕਿੱਲ ਠੁਕਵਾਏ ਕਿ ਜਿਹੜਾ ਇਨਸਾਨ ਇਸ ਧਰਤੀ ਉੱਤੇ ਜੋ ਵੀ ਚੋਰੀਆਂ, ਠੱਗੀਆਂ, ਇਹਨਾਂ ਹੱਥਾਂ ਦੇ ਨਾਲ ਬੁਰੇ ਕੰਮ ਕਰਦਾ ਹੈ, ਤਾਂ ਕਿ ਇਨਸਾਨ ਦੇ ਉਹ ਬੁਰੇ ਕੰਮ ਮਾਫ ਕੀਤੇ ਜਾਣ ਤੇ ਇਨਸਾਨ ਅੱਗੇ ਤੋਂ ਇਹ ਬੁਰੇ ਕੰਮ ਨਾ ਕਰੇ। ਇਸੇ ਕਰਕੇ ਪ੍ਰਭੂ ਯਿਸੂ masih ਨੇ ਆਪਣੇ ਹੱਥਾਂ ਦੇ ਵਿੱਚੋਂ ਇੱਕ ਇਨਸਾਨ ਦੇ ਲਈ ਆਪਣਾ ਪਵਿੱਤਰ ਲਹੂ ਵਹਾ ਦਿੱਤਾ। ਵੇਖੋ, ਉਸ ਤੋਂ ਬਾਅਦ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਕਿ ਪੈਰਾਂ ਦੇ ਵਿੱਚੋਂ, ਵੇਖੋ, ਪੈਰਾਂ ਦੇ ਵਿੱਚੋਂ ਪ੍ਰਭੂ ਨੇ ਇਸੇ ਕਰਕੇ ਆਪਣਾ ਪਵਿੱਤਰ ਤੇ ਪਾਕ ਤੇ ਮਹਾਨ ਲਹੂ ਵਹਾਇਆ ਕਿ ਪੈਰ ਜਿਹੜੇ ਬੁਰਿਆਈ ਕਰਨ ਨੂੰ, ਖੂਨ ਕਰਨ ਨੂੰ, ਚੋਰੀਆਂ ਕਰਨ ਨੂੰ, ਹਰ ਇੱਕ ਬੁਰਾ ਕੰਮ ਨੂੰ ਕਰਨ ਨੂੰ ਭੱਜਦੇ ਆ ਨਾ, ਵਚਨ ਦੇ ਵਿੱਚ ਲਿਖਿਆ ਉਹਨਾਂ ਪੈਰਾਂ ਨੂੰ ਰੋਕਣ ਦੇ ਲਈ ਕਿ ਇਨਸਾਨ ਦੇ ਧਰਤੀ ਦੇ ਉੱਤੇ ਰਹਿ ਕੇ ਪੈਰ ਬੁਰਿਆਈ ਨੂੰ ਨਾ ਭੱਜਣ, ਖੂਨ ਖਰਾਬੇ ਨੂੰ ਨਾ ਭੱਜਣ, ਉਹਨਾਂ ਇੱਕ ਇਨਸਾਨ ਦੇ ਕਰਕੇ ਪ੍ਰਭੂ ਨੇ ਆਪਣੇ ਪੈਰਾਂ ਦੇ ਵਿੱਚ ਕਿੱਲ ਠੁਕਵਾ ਲਏ। ਹਾਲੇਲੂਇਆ। ਤਾਂ ਕਿ ਇਨਸਾਨ ਕੋਈ ਵੀ ਗਲਤੀ ਨਾ ਕਰੇ। ਵੇਖੋ ਪੰਜਵਾਂ, ਵੇਖੋ ਵਚਨ ਦੇ ਵਿੱਚ ਲਿਖਿਆ ਪ੍ਰਭੂ ਦੀ ਪਸਲੀ ਦੇ ਉੱਤੇ ਨੇਜਾ ਮਾਰਿਆ ਗਿਆ। ਵੇਖੋ, ਪਸਲੀ, ਦਿਲ ਦੇ ਲਾਗੇ ਪ੍ਰਭੂ ਦੇ ਨੇਜਾ ਮਾਰਿਆ ਗਿਆ। ਤੇ ਵੇਖੋ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਨੇਜਾ ਮਾਰਿਆ ਤੇ ਖੂਨ ਤੇ ਪਾਣੀ ਬਣ ਕੇ ਪਸਲੀ ਦੇ ਵਿੱਚੋਂ ਬਾਹਰ ਆਇਆ। ਹਾਲੇਲੂਇਆ। ਵੇਖੋ, ਦਿਲ ਦੇ ਲਾਗੇ ਜਿਹੜਾ ਉਹ ਖੂਨ ਪਸਲੀ ਦੇ ਵਿੱਚੋਂ ਵਗਿਆ, ਵੇਖੋ ਉਹ ਬੰਦੇ ਦੇ ਅੰਦਰ ਜਿੰਨੇ ਵੀ ਬੁਰੇ ਖਿਆਲ, ਬੁਰੀਆਂ ਹਰਾਮਕਾਰੀਆਂ ਵਾਲੀਆਂ ਖਿਆਲ, ਜਿੰਨੇ ਵੀ ਮਾੜੇ ਖਿਆਲ, ਮਾੜੀਆਂ ਜਿੰਨੀਆਂ ਵੀ ਉਹਦੇ ਅੰਦਰ ਭਾਵਨਾ ਹੈ, ਉਹਨਾਂ ਨੂੰ ਖਤਮ ਕਰਨ ਦੇ ਲਈ ਪ੍ਰਭੂ ਯਿਸੂ masih ਨੇ ਆਪਣੀ ਪਸਲੀ ਦੇ ਵਿੱਚ ਨੇਜਾ ਖਾਧਾ। ਹਾਲੇਲੂਇਆ। ਤਾਂ ਕਿ ਉਹ ਇਨਸਾਨ ਬੁਰੇ ਖਿਆਲ ਨਾ ਆਪਣੇ ਮਨ ਦੇ ਵਿੱਚ ਦੇ ਆਵੇ। ਤੇ ਵੇਖੋ ਭੈਣ ਭਰਾਓ, ਸਾਰਾ ਜਿੰਨਾ ਵੀ ਪ੍ਰਭੂ ਦਾ ਪਾਕ ਲਹੂ ਵਗਿਆ ਨਾ, ਇਹ ਇੱਕ ਇਨਸਾਨ ਦੇ ਜੋ ਵੀ ਉਹਦੇ ਅੰਗ ਨੇ, ਹਰ ਇੱਕ ਅੰਗ ਨੂੰ ਰੋਕਣ ਦੇ ਲਈ ਕਿ ਧਰਤੀ ਦੇ ਉੱਤੇ ਇਨਸਾਨ ਹਰ ਇੱਕ ਜੋ ਵੀ ਕੰਮ ਕਰੇ, ਉਹਦੇ ਦਿੱਤੇ ਵਚਨ ਦੇ ਨਾਲ ਕਰੇ, ਤੇ ਉਹ ਲਹੂ ਜੇ ਇਨਸਾਨ ਨੇ ਪਹਿਲਾਂ ਕੀਤੇ ਵੀ ਹੈ ਤੇ ਉਹ ਲਹੂ ਕੀ ਕਰ ਦਿੰਦਾ? ਮਾਫ ਕਰ ਦਿੰਦਾ। ਤੇ ਫਿਰ ਉਹ ਲਹੂ ਕਹਿੰਦਾ ਕਿ ਦੁਬਾਰਾ ਹੁਣ ਤੂੰ ਮੇਰੇ ਵਿੱਚ ਇਦਾਂ ਜੀਵਨ ਗੁਜ਼ਾਰ। ਤੇ ਫਿਰ ਇਨਸਾਨ ਪ੍ਰਭੂ ਦੇ ਵਿੱਚ ਰਹਿ ਕੇ ਆਪਣਾ ਜੀਵਨ ਗੁਜ਼ਾਰਦਾ ਹੈ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।